ਆਮ ਤੌਰ ਤੇ ਸੜਕਾਂ ਤੇ ਟ੍ਰੈਫਿਕ ਪੁਲਿਸ ਅਤੇ ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਚਲਾਨ ਕੱਟਦੇ ਵੇਖਿਆ ਜਾਂਦਾ ਹੈ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਿਆਂ ਵਾਲਿਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ, ਪਰ ਫਾਜ਼ਿਲਕਾ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਦੀ ਅਗਵਾਈ ਹੇਠ ਟ੍ਰੈਫਿਕ ਇੰਚਾਰਜ ਪਰਮਜੀਤ ਸਿੰਘ ਵੱਲੋਂ ਅੱਜ ਜ਼ਿਲ੍ਹਾ ਪੁਲਿਸ ਮੁਖੀ ਨੂੰ ਨਾਲ ਲੈ ਕੇ ਟ੍ਰੈਫਿਕ ਬੂਥ ਤੇ ਖੜੇ ਹੋ ਕੇ ਟੂ ਵੀਲਰ ਚਲਾਉਣ ਵਾਲੀਆਂ ਔਰਤਾਂ, ਬੱਚਿਆਂ ਅਤੇ ਲੋਕਾਂ ਨੂੰ ਹੈਲਮਟ ਵੰਡੇ ਗਏ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ ਕੀਤੀ ਗਈ ਅਤੇ ਕਿਹਾ ਗਿਆ ਕਿ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ, ਤਾਂ ਕਿ ਹੈਲਮਟ ਪਾਏ ਵਿਅਕਤੀ ਨਾਲ ਅਗਰ ਸੜਕ ਤੇ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ ਉਸ ਦੀ ਜਾਨ ਬਚ ਜਾਂਦੀ ਹੈ। ਇਸ ਬਾਰੇ ਹੋਰ ਬੋਲਦੇ ਹੋਏ ਜ਼ਿਲ੍ਹਾ ਪੁਲਿਸ ਮੁਖੀ ਨੇ ਕਿਹਾ ਕਿ ਇਸ ਤੋਂ ਪਹਿਲਾਂ ਉਹ ਲੁਧਿਆਣੇ ਵੀ ਟ- ਟ੍ਰੈਫਿਕ ਵਿੱਚ ਰਹੇ ਹਨ ਅਤੇ ਟ੍ਰੈਫਿਕ ਨੂੰ ਸੰਭਾਲਣ ਅਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਵਿੱਚ ਉਹਨਾਂ ਨੂੰ ਕਾਫੀ ਤਜਰਬਾ ਹੈ ਅਤੇ ਉਸੇ ਤਜਰਬੇ ਦੇ ਤਹਿਤ ਉਹਨਾਂ ਨੇ ਫਾਜ਼ਿਲਕਾ ਵਿੱਚ ਵੇਖਿਆ ਕਿ ਅਕਸਰ ਬੱਚੇ, ਲੜਕੀਆਂ ਅਤੇ ਹੋਰ ਟੂ ਵੀਲਰ ਚਲਾਉਣ ਵਾਲੇ ਲੋਕ ਹੈਲਮਟ ਦੀ ਵਰਤੋਂ ਨਹੀਂ ਕਰਦੇ। ਇਸ ਕਰਕੇ ਅੱਜ ਪੁਲਿਸ ਫੰਡ ਦੇ ਵਿੱਚੋਂ ਹੈਲਮਟ ਇਕੱਠੇ ਕਰਕੇ ਲੋਕਾਂ ਨੂੰ ਹੈਲਮਟ ਵੰਡੇ ਗਏ ਹਨ ਅਤੇ ਇਹ ਸਮਝਾਇਆ ਗਿਆ ਹੈ ਕਿ ਹੈਲਮਟ ਪਾਉਣਾ ਟੂ ਵੀਲਰ ਚਲਾਉਣ ਵਾਲੇ ਵਿਅਕਤੀ ਲਈ ਕਿੰਨਾ ਜ਼ਰੂਰੀ ਹੈ। ਅਗਰ ਜੇਕਰ ਸੜਕ ਤੇ ਕੋਈ ਦੁਰਘਟਨਾ ਵਾਪਰ ਜਾਂਦੀ ਹੈ ਤਾਂ ਸਿਰ ਦੀ ਸੱਟ ਤੋਂ ਬਚਿਆ ਜਾਂਦਾ ਹੈ, ਜਿਸ ਕਰਕੇ ਹੋਣ ਵਾਲੀਆਂ ਦੁਰਘਟਨਾਵਾਂ ਵਿੱਚ ਆਪਣੀ ਜਾਨ ਬਚਦੀ ਹੈ, ਪਰਿਵਾਰ ਵਾਲਿਆਂ ਦੀ ਜਾਨ ਬਚਦੀ ਹੈ। ਤਾਂ ਜੋ ਇਸ ਕਰਕੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਟ੍ਰੈਫਿਕ ਨਿਯਮਾਂ ਦੀਆਂ ਪਾਲਣਾ ਕਰਨ ਤੇ ਹੀ ਉਹਨਾਂ ਦੇ ਚਲਾਨ ਤੋਂ ਬਚਿਆ ਜਾ ਸਕਦਾ ਹੈ। ਅੱਜ ਉਹਨਾਂ ਵੱਲੋਂ ਚਲਾਨ ਨਹੀਂ ਕੱਟੇ ਜਾ ਰਹੇ, ਪੁਲਿਸ ਨੂੰ ਰੋਕਿਆ ਗਿਆ ਹੈ ਅਤੇ ਬੜੇ ਪਿਆਰ ਨਾਲ ਸਮਝਾਇਆ ਜਾ ਰਿਹਾ ਹੈ ਅਤੇ ਜਿਨ੍ਹਾਂ ਕੋਲ ਟੂ ਵੀਲਰ ਚਲਾਉਣ ਵਾਲਿਆਂ ਕੋਲ ਹੈਲਮਟ ਨਹੀਂ ਹੈ, ਉਹਨਾਂ ਨੂੰ ਰੋਕ ਕੇ ਹੈਲਮਟ ਵੀ ਦਿੱਤੇ ਜਾ ਰਹੇ ਹਨ। ਇਸ ਮੌਕੇ ਹੈਲਮਟ ਲੈ ਰਹੀਆਂ ਵਿਦਿਆਰਥਣਾਂ ਨੇ ਕੀ ਕੁਝ ਕਿਹਾ ਅਤੇ ਟ੍ਰੈਫਿਕ ਇੰਚਾਰਜ ਨੇ ਹੋਰ ਕੀ ਕੁਝ ਕਹਿਣਾ ਹੈ ਤੇ ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਬਰਾੜ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਸਾਡੀ ਪੂਰੀ ਕਵਰੇਜ ਵੇਖੋ।
अच्छा है और पहले ऐसा कुछ भी नहीं था, मेरे को कभी ऐसा कभी कुछ नहीं मिला, पहली बार मेरे को ऐसा मिला है। तो अब पहले से तो बहुत सुधार है। पहले तो ट्रैफिक के नियम में भी कुछ वो नहीं था, अब ज्यादा सुधार है। हेलमेट तो जिंदगी के लिए बहुत जरूरी है, उसको पहन के अपने लाइफ को सेव किया जा सकता है। उनकी लापरवाही है, वो लोग ध्यान नहीं देते इन चीजों पर और इसकी वजह से बहुत एक्सीडेंट भी होते हैं। तो कोई भी मैसेज है कि हेलमेट लगा के ही चलाए व्हीकल्स, ताकि एक्सीडेंट्स वगैरह भी कम हो और सबको मतलब कि सेफ हो।
ਆਮ ਦੇਖਿਆ ਵੀ ਇੱਥੇ ਜਿਹੜੇ ਬੱਚੇ ਜਾਂ ਔਰਤਾਂ ਜਿਹੜੀਆਂ ਨੇ, ਉਹ ਹੈਲਮਟ ਪਾ ਕੇ ਨਹੀਂ ਚੱਲਦੀਆਂ। ਇਸ ਕਰਕੇ ਮੈਂ ਐਸਐਸਪੀ ਸਾਹਿਬ ਨਾਲ ਤਾਲਮੇਲ ਕਰਕੇ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਆਪਾਂ ਇਦਾਂ ਕਰਕੇ ਸਰਕਾਰੀ ਕੋਟੇ 'ਚ ਜਿਹੜੇ ਆਪਾਂ ਹੈਲਮਟ ਜਿਹੜੇ ਮੰਗਵਾ ਕੇ ਤੇ ਜਿਹੜੇ ਬੱਚੇ ਤੇ ਜਿਨ੍ਹਾਂ ਦੇ ਕੋਲ ਲਾਇਸੈਂਸ ਵਗੈਰਾ ਨੇ, ਉਹਨਾਂ ਨੂੰ ਆਪਾਂ ਜਿਹੜਾ ਹੈਲਮਟ ਪ੍ਰੋਵਾਈਡ ਕਰਵਾਈਏ। ਤੇ ਅੱਜ ਅਸੀਂ ਇਹ ਮੁਹਿੰਮ ਚਲਾਈ ਤੇ ਮਾਨਯੋਗ ਐਸਐਸਪੀ ਸਾਹਿਬ ਨੇ ਖੁਦ ਆ ਕੇ ਤੇ ਜਿਹੜੇ ਬੱਚਿਆਂ ਨੂੰ ਹੈਲਮਟ ਵੰਡੇ।
ਦੇਖੋ, ਇਹ ਨਾ ਅਹ, ਮੈਂ ਪਹਿਲਾਂ ਅਹ, ਲੁਧਿਆਣੇ ਚ ਐਜ਼ ਜੁਆਇੰਟ ਸੀਪੀ ਟ੍ਰੈਫਿਕ ਰਿਹਾ ਟ੍ਰੈਫਿਕ ਰਿਹਾ ਸੋ ਅਸੀਂ ਉੱਥੇ ਇੱਕ ਪ੍ਰੋਜੈਕਟ ਚਲਾਇਆ ਸੀਗਾ। ਸੋ ਜਿਹੜੇ ਇਹ ਡੋਨਰ ਨੇ, ਮੈਂ ਉਹਨਾਂ ਨਾਲ ਕੰਟੈਕਟ ਕੀਤਾ ਕਿ ਇੱਥੇ ਸ਼ਹਿਰ 'ਚ ਤਾਂ ਆਪਾਂ ਕਰਦੇ ਰਹਿੰਦੇ ਆ, ਬਟ ਸਾਡੇ ਵੀ ਇੱਥੇ ਰੂਰਲ 'ਚ, Fazilka is also like city, ਵੀ ਸਾਨੂੰ ਉਹਦੇ ਲਈ ਦਿੱਤਾ ਜਾਵੇ। ਫਿਰ ਅਸੀਂ ਬੱਚਿਆਂ ਲਈ ਸਪੈਸ਼ਲੀ ਇਹ ਹੈਗਾ ਕਿ ਜਿਹੜੀਆਂ ਬੱਚੀਆਂ ਸਕੂਟੀ ਚਲਾਉਂਦੀਆਂ ਨੇ and they are qualified and they have the license, ਕਿ ਉਹਨਾਂ ਨੂੰ ਹੈਲਮਟ ਪ੍ਰੋਵਾਈਡ ਕਰਾਇਆ ਜਾਵੇ।
ਦੂਸਰਾ, ਮੈਂ ਅਸੀਂ ਇੱਕ ਮੁਹਿੰਮ ਚਲਾਵਾਂਗੇ ਜਿਹਦੇ ਵਿੱਚ ਜਿਹੜਾ ਬੰਦੇ ਨੇ ਹੈਲਮਟ ਨਹੀਂ ਪਾਇਆ, ਉਹਨੂੰ ਫਰਸਟ ਵਾਰਨਿੰਗ ਦੇ ਕੇ ਹੈਲਮਟ ਗਿਫਟ ਕਰਾਂਗੇ ਵੀ ਤੁਸੀਂ ਚਲੋ ਕੋਈ ਗੱਲ ਨਹੀਂ, ਬਟ ਚਲੋ ਅੱਜ ਸਾਡੇ ਵੱਲੋਂ ਆ, but next time it will be warning ਵੀ ਤੁਸੀਂ ਹੈਲਮਟ ਪਾ ਕੇ ਰੱਖਣਾ ਐਂਡ ਬਾਏ ਕਰਨਾ। ਸੋ ਜਿੰਨੇ ਕੁ ਸਾਡੇ ਕੋਲ ਹੈਗੇ, ਅੱਜ ਅਸੀਂ ਨਾਲ ਨਾਲ ਇਹ ਵੀ ਮੁਹਿੰਮ ਚਲਾਵਾਂਗੇ ਕਿ ਜਿਹੜੇ ਅੱਜ ਅਸੀਂ ਬਿਨਾਂ ਹੈਲਮਟ ਵਾਲੇ ਰੋਕਣੇ ਆ, ਉਹਨਾਂ ਨੂੰ ਹੈਲਮਟ ਅਸੀਂ ਆਪਣੇ ਵੱਲੋਂ ਦੇ ਤਾਂ ਇਹ ਆ ਕਿ it is ਇਹ ਸਾਨੂੰ ਡੋਨੇਟ ਹੀ ਕੀਤਾ ਗਿਆ ਹੈਗਾ ਦੀ ਫਰਮ ਨੇ, ਤੁਸੀਂ ਦੇਖਿਆ ਹੀ ਹੈ ਉਹ ਰਿਟਨ। ਸੋ ਰਾਉਂਡ ਅਬਾਊਟ ਪੈਂਹਠ ਹੈਗੇ ਆ, ਸੌ ਅਸੀਂ ਹੋਰ ਕਰ ਸਕਦੇ ਆ। ਸੋ ਇਹ ਇਹ- ਇਹ ਅਸੀਂ ਮਤਲਬ ਕੰਟੀਨਿਊ ਚਲਾਉਂਦੇ ਰਵਾਂਗੇ, ਬਟ ਵਿੱਚ ਬ੍ਰੇਕ ਨਾਲ। ਗੱਲ ਬਿਲਕੁਲ ਠੀਕ ਹੈ, ਤੁਸੀਂ ਜਲਦੀ ਨੋਟ ਕਰੋਗੇ। ਮੈਂ ਨਾ ਇਹਨਾਂ ਤੋਂ ਸਕੂਲਸ ਦਾ ਨਾਮ ਲੈ ਰਿਹਾ ਸੀ ਸਾਰਿਆਂ ਦਾ, ਮੈਂ ਸਾਰੇ ਪ੍ਰਿੰਸੀਪਲਸ ਨੂੰ ਆਪਣੇ ਵੱਲੋਂ ਲੈਟਰ ਲਿਖ ਰਿਹਾ ਕਿ ਆਹ ਰੂਲਸ ਨੇ, ਆਹ ਸਿਸਟਮ ਆ, ਆਹ ਫੋਲੋ ਕਰੋ, otherwise you are also responsible.
Sir, parents ਦਾ ਕਿੰਨਾ ਪੇਰੈਂਟਸ ਦਾ ਕਿੰਨਾ ਵੱਡਾ ਰੋਲ ਰਹੇਗਾ ਜਿਹੜੇ ਬੱਚੇ ਸਕੂਲ ਦੇ ਵਿੱਚ ਵਹੀਕਲ ਲੈ ਕੇ ਜਾਂਦੇ?
ਜਲਦੀ ਲਿਖਿਆ ਜਾਊਗਾ ਤੁਸੀਂ ਦੇਖੋ ਜੀ, ਪੇਰੈਂਟਸ ਦਾ ਬਹੁਤ ਵੱਡਾ ਰੋਲ ਹੈ ਤੇ ਟੀਚਰਸ ਦਾ, ਐਡਮਿਨਿਸਟ੍ਰੇਸ਼ਨ ਦਾ ਤੇ ਫਿਰ ਸਾਡਾ ਸਾਡਾ ਅਸੀਂ ਤਾਂ ਕਰਨਾ ਹੀ ਆ, ਬਟ the thing is ਕਿ ਪੇਰੈਂਟਸ ਇਸ ਚੀਜ਼ ਨੂੰ ਸਮਝਣਗੇ ਨਾ, ਤਾਂ ਉਹ ਫਰਸਟ ਸਟੈਪ ਤੇ ਹੀ ਕਵਰ ਹੋ ਜਾਊਗਾ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।